ਆਪਾਂ ਲਗਭਗ ਰੋਜ਼ਾਨਾ ਹੀ ਸੁਣਦੇ ਹਾਂ ਕਿ ਪਤਨੀ ਵੱਲੋਂ ਪਤੀ ਦਾ ਕਤਲ ਕਰ ਦਿੱਤਾ ਗਿਆ ਆਪਣੇ ਪ੍ਰੇਮੀ ਨਾਲ ਮਿਲ ਕੇ। ਐਦਾਂ ਦੀਆਂ ਖਬਰਾਂ ਬਹੁਤ ਜ਼ਿਆਦਾ ਚੱਲਦੀਆਂ ਨੇ। ਇੱਕ ਖਬਰ ਸੀ ਜਿਸ ਵਿੱਚ ਪਤਨੀ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਆਪਣੇ ਪਤੀ ਦੀ ਲਾਸ਼ ਨੂੰ ਨੀਲੇ ਡਰੱਮ ਵਿੱਚ ਪਾਇਆ, ਉਸ ਵਿੱਚ ਸੀਮੈਂਟ ਪਾਇਆ ਤੇ ਜਦੋਂ ਫਿਰ ਇਸ ਗੱਲ ਦਾ ਖੁਲਾਸਾ ਹੁੰਦਾ ਹੈ ਤਾਂ ਸਭ ਪਾਸੇ ਨੀਲਾ ਡਰੱਮ ਬੜਾ ਜ਼ਿਆਦਾ ਮਸ਼ਹੂਰ ਹੋ ਜਾਂਦਾ ਹੈ। ਇਸ ਤੇ ਮੀਮ ਵੀ ਬਣਦੇ ਨੇ ਤੇ ਹਰ ਕੋਈ ਇਹੀ ਕਹਿੰਦਾ ਕਿ ਨੀਲਾ ਡਰੱਮ ਬੜਾ ਖਤਰਨਾਕ ਹੈ। ਜੋ ਅੱਜ ਮੈਂ ਤੁਹਾਨੂੰ ਘਟਨਾ ਸੁਣਾਉਣ ਜਾ ਰਿਹਾ, ਇਹ ਪੰਜਾਬ ਦੀ ਘਟਨਾ ਹੈ। ਪੰਜਾਬ ਦੇ ਲੁਧਿਆਣਾ ਵਿੱਚ ਵੀ ਇੱਕ ਨੀਲਾ ਡਰੱਮ ਮਿਲਦਾ ਹੈ ਜਿਸ ਵਿੱਚ ਇੱਕ ਲਾਸ਼ ਮਿਲਦੀ ਹੈ ਤੇ ਫਿਰ ਜਦੋਂ ਪੁਲਿਸ ਇਸ ਗੱਲ ਦੀ ਤਫਤੀਸ਼ ਕਰਦੀ ਹੈ, ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ, ਤਾਂ ਜੋ ਕਹਾਣੀ ਨਿਕਲ ਕੇ ਆਉਂਦੀ ਹੈ ਉਹ ਸੁਣ ਕੇ ਸਭ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਲੁਧਿਆਣਾ, ਇਸ ਦਾ ਇਲਾਕਾ ਗਿਆਸਪੁਰ ਚੌਂਕ। ਇਸ ਚੌਂਕ ਦੇ ਕੋਲ ਇੱਕ ਖਾਲੀ ਪਲਾਟ ਸੀ। ਪਲਾਟ ਦੇ ਕੋਲ ਇੱਕ ਗੱਡੀਆਂ ਠੀਕ ਕਰਨ ਵਾਲੀ ਵਰਕਸ਼ਾਪ ਸੀ। ਜੋ ਵਰਕਸ਼ਾਪ ਦਾ ਮਾਲਕ ਸੀ, ਗੱਲ ਹੈ 25 ਜੂਨ 2025 ਦੀ, ਉਸ ਨੂੰ ਇੱਥੋਂ ਬਦਬੂ ਆਉਣ ਲੱਗਦੀ ਹੈ। ਉਹ ਦੇਖਦਾ ਕਿ ਇੰਨੀ ਜ਼ਿਆਦਾ ਬਦਬੂ ਕਿੱਥੋਂ ਆ ਰਹੀ ਹੈ। ਜਿਉਂ-ਜਿਉਂ ਸਮਾਂ ਅੱਗੇ ਲੰਘ ਰਿਹਾ ਸੀ, ਬਦਬੂ ਵੱਧ ਰਹੀ ਸੀ। ਤਾਂ ਉਸ ਨੇ ਦੇਖਿਆ ਕਿ ਨਾਲ ਹੀ ਪਲਾਟ ਦੇ ਵਿੱਚ ਇੱਕ ਨੀਲੇ ਰੰਗ ਦਾ ਡਰੱਮ ਪਿਆ ਜਿਸ ਵਿੱਚੋਂ ਉਹ ਬਦਬੂ ਆ ਰਹੀ ਹੈ। ਤਾਂ ਹੁਣ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਪੁਲਿਸ ਆਉਂਦੀ ਹੈ, ਇਸ ਨੂੰ ਦੇਖਦੀ ਹੈ ਤਾਂ ਇਸ ਵਿੱਚ ਇੱਕ ਮੁੰਡੇ ਦੀ ਲਾਸ਼ ਹੁੰਦੀ ਹੈ ਜਿਸ ਦੀ ਉਮਰ ਲਗਭਗ 20-25 ਸਾਲ ਸੀ। ਲਾਸ਼ ਨੂੰ ਬੰਨਿਆ ਗਿਆ ਸੀ। ਉਸ ਤੋਂ ਬਾਅਦ ਇਸ ਨੂੰ ਪੋਲੀਥੀਨ ਦੇ ਵਿੱਚ ਪਾ ਕੇ ਡਰੱਮ ਦੇ ਵਿੱਚ ਧੱਕੇ ਨਾਲ ਪਾਇਆ ਗਿਆ ਸੀ। ਹੁਣ ਫੋਰੈਂਸਿਕ ਟੀਮਾਂ, ਖੋਜੀ ਕੁੱਤੇ ਅਤੇ ਟੈਕਨੀਕਲ ਟੀਮਾਂ ਵੀ ਇੱਥੇ ਪਹੁੰਚਦੀਆਂ ਨੇ। ਪੁਲਿਸ ਦੇ ਅੱਗੇ ਕਈ ਸਵਾਲ ਸੀ ਕਿ ਇਹ ਲਾਸ਼ ਕਿਸ ਦੀ ਹੈ, ਕਿਸ ਨੇ ਇਸ ਦਾ ਕਤਲ ਕੀਤਾ, ਕਿਉਂ ਕੀਤਾ ਤੇ ਇੱਥੇ ਇਸ ਦੀ ਲਾਸ਼ ਕਿਵੇਂ ਆਈ। ਹੁਣ ਪੁਲਿਸ ਪੁੱਛਗਿੱਛ ਕਰਦੀ ਆ, ਜਾਂਚ ਪੜਤਾਲ ਕਰਦੀ ਹੈ ਤੇ ਸੀਸੀਟੀਵੀ ਕੈਮਰੇ ਦੇਖੇ ਜਾਂਦੇ ਆ। ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਜੋ ਇਹ ਡਰੱਮ ਇੱਥੇ ਸਿੱਟ ਕੇ ਗਿਆ ਉਹ ਇੱਕ ਆਟੋ ਵਾਲਾ ਸੀ। ਆਟੋ ਦੇ ਵਿੱਚ ਇਸ ਡਰੱਮ ਨੂੰ ਰੱਖਿਆ ਗਿਆ ਤੇ ਉਸ ਤੋਂ ਬਾਅਦ ਇੱਥੇ ਆ ਕੇ ਉਸ ਨੂੰ ਸੁੱਟਿਆ ਗਿਆ। ਹੁਣ ਉਸ ਆਟੋ ਦੀ ਤਲਾਸ਼ ਕੀਤੀ ਜਾਂਦੀ ਹੈ, ਆਟੋ ਚਾਲਕ ਦੀ ਤਲਾਸ਼ ਕੀਤੀ ਜਾਂਦੀ ਹੈ ਤੇ ਆਖਰ ਪੁਲਿਸ ਦੇ ਹੱਥ ਉਹ ਆਟੋ ਚਾਲਕ ਲੱਗ ਜਾਂਦਾ ਹੈ। ਹੁਣ ਉਸ ਤੋਂ ਪੁੱਛਿਆ ਜਾਂਦਾ ਹੈ ਕਿ ਤੂੰ ਇਹ ਕਤਲ ਕਿਉਂ ਕੀਤਾ, ਇਹ ਕੌਣ ਸੀ? ਤਾਂ ਉਹ ਕਹਿੰਦਾ ਕਿ ਮੈਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ, ਮੈਨੂੰ ਤਾਂ 400 ਰੁਪਏ ਕਿਰਾਏ ਤੇ ਲਿਆਂਦਾ ਗਿਆ ਸੀ। ਭਾਰਤੀ ਕਲੋਨੀ ਦੀ ਗਲੀ ਨੰਬਰ 5 ਦੇ ਇੱਕ ਮਕਾਨ ਦੇ ਫਸਟ ਫਲੋਰ ਤੇ ਰਹਿਣ ਵਾਲਿਆਂ ਨੇ ਮੈਨੂੰ ਕਿਰਾਏ ਲਈ ਬੁਲਾਇਆ ਸੀ ਤੇ ਇਹ ਡਰਮ ਨੂੰ ਆਟੋ ਦੇ ਵਿੱਚ ਰੱਖ ਕੇ ਉਸ ਤੋਂ ਬਾਅਦ ਇਹ ਜਗ੍ਹਾ ਤੇ ਸੁੱਟ ਗਏ ਸੀ ਤੇ ਮੈਨੂੰ ਤਾਂ ਉਹਨਾਂ ਨੇ ਇਹੀ ਕਿਹਾ ਸੀ ਕਿ ਇਸ ਵਿੱਚ ਤਾਂ ਕੂੜ ਕਬਾੜ ਹੈ ਤੇ ਇਸ ਨੂੰ ਗਾਰਬੇਜ ਕਰਕੇ ਆਉਣਾ, ਤੇ ਮੈਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ। ਹੁਣ ਪੁਲਿਸ ਆਟੋ ਵਾਲੇ ਦੀ ਨਿਸ਼ਾਨਦੇਹੀ ਤੇ ਇਹਨਾਂ ਕਾਤਲਾਂ ਤੱਕ ਪਹੁੰਚਦੀ ਹੈ। ਇਹ 6 ਜਾਣੇ ਹੁੰਦੇ ਆ, ਜਿਨ੍ਹਾਂ ਵਿੱਚ ਇੱਕ ਔਰਤ ਤੇ 5 ਮਰਦ ਹੁੰਦੇ ਨੇ। ਮਾਤਾ ਪਿਤਾ, ਤਿੰਨ ਉਹਨਾਂ ਦੇ ਬੱਚੇ ਤੇ ਇੱਕ ਉਹਨਾਂ ਦਾ ਦੋਸਤ। ਇਹ ਛੇਆਂ ਨੇ ਰਲ ਕੇ ਹੀ ਇਸ ਦਾ ਕਤਲ ਕੀਤਾ ਸੀ। ਨੇ ਦੱਸਿਆ ਕਿ ਜਿਸ ਦਾ ਕਤਲ ਕੀਤਾ ਉਸ ਦਾ ਨਾਂ ਮਨੋਜ ਕੁਮਾਰ ਚੌਧਰੀ ਉਰਫ ਰਾਜੂ ਸੀ, ਜੋ ਬਿਹਾਰ ਦਾ ਰਹਿਣ ਵਾਲਾ ਸੀ, ਮਜ਼ਦੂਰੀ ਕਰਦਾ ਸੀ। ਤੇ ਜੋ ਇਹ ਸੀ, ਇਹ ਕਤਲ ਕਰਨ ਵਾਲੇ ਵੀ ਮਜ਼ਦੂਰੀ ਕਰਦੇ ਸੀ ਅਤੇ ਇਹ ਵੀ ਪ੍ਰਵਾਸੀ ਸੀ, ਇਹ ਯੂਪੀ ਦੇ ਰਹਿਣ ਵਾਲੇ ਸੀ। ਇਹਨਾਂ ਦੇ ਨਾਂ ਫੱਗੂ ਪ੍ਰਸਾਦ, ਊਸ਼ਾ ਦੇਵੀ, ਨੀਰਜ ਕੁਮਾਰ, ਸ਼ੀਟੂ ਕੁਮਾਰ, ਜੈਵੀਰ, ਵਿਸ਼ਾਲ ਕੁਮਾਰ। ਇਹ ਜੋ ਸੀ, ਇਹ ਸਾਰੇ ਇਸ ਕਤਲ ਦੇ ਵਿੱਚ ਸ਼ਾਮਲ ਸਨ। ਹੁਣ ਇਹਨਾਂ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ ਤੇ ਇਹਨਾਂ ਤੋਂ ਪੁੱਛਗਿੱਛ ਕਰਦੀ ਹੈ। ਇਹ ਮੰਨ ਜਾਂਦੇ ਨੇ ਕਿ ਹਾਂ, ਅਸੀਂ ਹੀ ਮਨੋਜ ਕੁਮਾਰ ਉਰਫ ਰਾਜੂ ਦਾ ਕਤਲ ਕੀਤਾ ਹੈ। 23 ਜੂਨ 2025 ਨੂੰ ਮਨੋਜ ਕੁਮਾਰ ਆਪਣੇ ਦੋਸਤ ਨੀਰਜ ਦੇ ਕੋਲ ਆਉਂਦਾ ਹੈ ਤੇ ਇੱਥੇ ਗੱਲਾਂ ਬਾਤਾਂ ਕਰਦੇ ਨੇ, ਸ਼ਰਾਬ ਵਗੈਰਾ ਪੀਂਦੇ ਨੇ। ਉਸ ਤੋਂ ਬਾਅਦ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਲੜਾਈ ਹੋ ਜਾਂਦੀ ਹੈ, ਤਾਂ ਹੁਣ ਇਹ ਮਨੋਜ ਦੀ ਕੁੱਟਮਾਰ ਕਰਦੇ ਆ। ਇੰਨਾ ਮਨੋਜ ਨੂੰ ਕੁੱਟਿਆ ਜਾਂਦਾ ਕਿ ਕੁੱਟ-ਕੁੱਟ ਕੇ ਉਸ ਨੂੰ ਮਾਰ ਦਿੰਦੇ ਨੇ। ਹੁਣ ਜਦੋਂ ਇਹ ਮਨੋਜ ਦਾ ਕਤਲ ਕਰ ਦਿੰਦੇ ਨੇ, ਮਨੋਜ ਮਰ ਜਾਂਦਾ ਹੈ, ਮਨੋਜ ਦੀ ਲਾਸ਼ ਐਦਾਂ ਹੀ ਰੱਖ ਲੈਂਦੇ ਨੇ। ਹੁਣ ਇਹ ਸੋਚਦੇ ਨੇ ਕਿ ਇਸ ਦੀ ਲਾਸ਼ ਦਾ ਕੀ ਕੀਤਾ ਜਾਵੇ, ਤਾਂ ਇਹ 6 ਦੇ 6 ਜਾਣੇ ਮਿਲ ਕੇ ਲਾਸ਼ ਨੂੰ ਖੁਰਦ-ਬੁਰਦ ਕਰਨ ਦੀ ਪਲੈਨਿੰਗ ਕਰਦੇ ਨੇ। ਤਾਂ ਇਹ ਇੱਕ ਨੀਲਾ ਡਰਮ ਖਰੀਦਦੇ ਨੇ ਤੇ ਜੋ ਲਾਸ਼ ਹੁੰਦੀ ਆ, ਇਸ ਨੂੰ ਬੰਨ੍ਹ ਕੇ ਧੱਕੇ ਦੇ ਨਾਲ ਉਸ ਡਰਮ ਦੇ ਵਿੱਚ ਪਾ ਦਿੰਦੇ ਨੇ ਤੇ ਇਹ ਹੁਣ ਉਡੀਕ ਕਰਦੇ ਨੇ ਕਿਸੇ ਇਹੋ ਜਿਹੇ ਸਮੇਂ ਦੀ ਕਿ ਜਦੋਂ ਇਸ ਦੀ ਲਾਸ਼ ਨੂੰ ਕਿਤੇ ਸੁੱਟ ਕੇ ਆਂਦਾ ਜਾ ਸਕੇ। ਤੇ ਫਿਰ ਇਹ 24 ਜੂਨ 2025 ਦੀ ਰਾਤ ਤਕਰੀਬਨ 10 ਵਜੇ ਹੁਣ ਇਹ ਫਸਟ ਫਲੋਰ ਤੋਂ ਲਾਸ਼ ਨੂੰ ਹੇਠਾਂ ਲੈ ਕੇ ਆਉਂਦੇ ਨੇ ਤੇ ਇਸ ਆਟੋ ਵਾਲੇ ਨੂੰ ਹਾਇਰ ਕਰਦੇ ਨੇ 400 ਰੁਪਏ ਦੇ ਵਿੱਚ। ਇਸ ਵਿੱਚ ਉਹ ਨੀਲਾ ਡਰਮ ਰੱਖ ਕੇ ਤੇ ਇਸ ਨੂੰ ਕਹਿੰਦੇ ਨੇ ਕਿ ਇਸ ਵਿੱਚ ਕੂੜਾ ਗਾ ਤੇ ਇਸ ਨੂੰ ਆਪਾਂ ਕਿਤੇ ਸੁੱਟ ਕੇ ਆਉਣਾ। ਤਾਂ ਆਟੋ ਵਾਲੇ ਨੂੰ ਲੈ ਕੇ ਇਹ ਗਿਆਸਪੁਰ ਚੌਂਕ ਦੇ ਵਿੱਚ ਆ ਜਾਂਦੇ ਨੇ ਤੇ ਖਾਲੀ ਪਲਾਟ ਦੇ ਵਿੱਚ ਇਹ ਇਸ ਡਰਮ ਨੂੰ ਸੁੱਟ ਜਾਂਦੇ ਨੇ। ਇਹਨਾਂ ਨੂੰ ਲੱਗਦਾ ਕਿ ਸ਼ਾਇਦ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ, ਅਸੀਂ ਸਾਫ਼ ਬਚ ਜਾਵਾਂਗੇ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਵੱਲੋਂ ਕੀਤਾ ਗਿਆ ਗੁਨਾਹ, ਉਸ ਵੱਲੋਂ ਕੀਤਾ ਗਿਆ ਜੁਰਮ ਲੋਕਾਂ ਦੇ ਸਾਹਮਣੇ, ਪੁਲਿਸ ਦੇ ਸਾਹਮਣੇ ਆ ਹੀ ਜਾਂਦਾ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਤੇ 25 ਜੂਨ 2025 ਨੂੰ ਜਦੋਂ ਸਵੇਰੇ ਇਸ ਜਗ੍ਹਾ ਤੋਂ ਬਦਬੂ ਆਉਣ ਲੱਗਦੀ ਹੈ, ਤਾਂ ਜੋ ਵਰਕਸ਼ਾਪ ਦਾ ਮਾਲਕ ਹੁੰਦਾ ਹੈ, ਉਹ ਪੁਲਿਸ ਨੂੰ ਸੂਚਿਤ ਕਰਦਾ ਕਿ ਇੱਥੋਂ ਬੜੀ ਜ਼ਿਆਦਾ ਬਦਬੂ ਆ ਰਹੀ ਹੈ, ਸ਼ਾਇਦ ਕੁਝ ਗਲਤ ਹੋਇਆ ਹੋਵੇ। ਤੇ ਇਹ ਡਰਮ ਵੀ ਉਹ ਦੇਖਦਾ ਕਿ ਡਰਮ ਦੇ ਵਿੱਚੋਂ ਬਦਬੂ ਆ ਰਹੀ ਹੈ, ਤਾਂ ਜੋ ਸਾਰਾ ਮਾਮਲਾ ਹੁੰਦਾ ਉਹ ਖੁੱਲ੍ਹ ਕੇ ਸਾਹਮਣੇ ਆ ਜਾਂਦਾ ਤੇ ਜੋ ਅਪਰਾਧੀ ਹੁੰਦੇ ਆ ਉਹ ਪੁਲਿਸ ਦੇ ਹੱਥ ਚੜ੍ਹ ਜਾਂਦੇ ਨੇ।
ਪੁਲਿਸ ਹੁਣ ਇਹਨਾਂ ਛੇਆਂ ਨੂੰ ਗ੍ਰਿਫਤਾਰ ਕਰਦੀ ਹੈ। ਇਹਨਾਂ ਉੱਪਰ BNS 103 ਧਾਰਾ ਦੇ ਅਧੀਨ ਕੇਸ ਦਰਜ ਕੀਤਾ ਜਾਂਦਾ ਹੈ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੁੰਦੀਆਂ ਨੇ। ਕਿਵੇਂ ਇੱਕ ਦੋਸਤ ਦੂਜੇ ਕੋਲ ਜਾਂਦਾ ਹੈ, ਸ਼ਰਾਬ ਪੀਂਦੇ ਨੇ ਤੇ ਸ਼ਰਾਬ ਪੀਂਦੇ ਪੀਂਦੇ ਇਹਨਾਂ ਦੀ ਲੜਾਈ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਇਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਕੁੱਟਮਾਰ ਕਰਨ ਤੋਂ ਬਾਅਦ ਇਹ ਮਰ ਜਾਂਦਾ, ਜਦ ਕਿ ਉਹਨਾਂ ਦਾ ਫਰਜ਼ ਬਣਦਾ ਸੀ ਕਿ ਜੇ ਲੜਾਈ ਹੋ ਗਈ, ਕੁੱਟ ਵੀ ਦਿੱਤਾ ਤਾਂ ਇਸ ਨੂੰ ਹਸਪਤਾਲ ਪਹੁੰਚਾਉਣ ਦਾ। ਪਰ ਇਹ ਸਾਰੇ ਮਿਲ ਕੇ, ਮਾਤਾ ਪਿਤਾ, ਤਿੰਨ ਉਹਨਾਂ ਦੇ ਪੁੱਤਰ ਤੇ ਇੱਕ ਉਹਨਾਂ ਦਾ ਦੋਸਤ ਮਿਲ ਕੇ ਇਹ ਸਾਰੇ ਕ੍ਰਾਈਮ ਦਾ ਹਿੱਸਾ ਬਣਦੇ ਨੇ ਤੇ ਜੋ ਲਾਸ਼ ਹੁੰਦੀ ਆ ਉਸ ਨੂੰ ਖੁਰਦ-ਬੁਰਦ ਕਰਨ ਦੇ ਵਿੱਚ ਇਹਨਾਂ ਦੀ ਸਹਾਇਤਾ ਕਰਦੇ ਨੇ ਤੇ ਇਸ ਕਰਕੇ ਹੀ ਪੁਲਿਸ ਇਹਨਾਂ ਸਾਰਿਆਂ ਉੱਪਰ ਕੇਸ ਦਰਜ ਕਰਦੀ ਹੈ। BNS 103 ਧਾਰਾ ਦੇ ਅਧੀਨ ਇਹਨਾਂ ਉੱਪਰ ਕੇਸ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹੁਣ ਦੇਖਣਾ ਹੋਵੇਗਾ ਕਿ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।